ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਹੋਰ ਵੀਡੀਓ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ, Canada ਅਮਰੀਕਾ ਤੋਂ ਆਪਾਂ ਰੋਜ਼ ਨਵੀਆਂ ਖਬਰਾਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਇਸ ਚੈਨਲ ਦੇ ਉੱਤੇ ਵੀਡੀਓ ਆਪਣੀ ਹਾਜ਼ਰ ਹੁੰਦੀ ਰਹਿੰਦੀ ਹੈ। ਤੇ ਅੱਜ ਜਿਹੜੀ ਵੀਡੀਓ ਆਪਾਂ Canada ਤੇ ਅਮਰੀਕਾ ਤੋਂ ਲੈ ਕੇ ਆਏ ਕਿ Canada ਤੇ ਅਮਰੀਕਾ ਦੇ ਵਿੱਚ ਜੋ ਕਿ ਭਾਰੀ ਭਰਕਮ ਸਟਾਰਮ, ਜਿਹਨੂੰ ਆਪਾਂ Tornado ਯਾਨੀ ਪੰਜਾਬੀ ਦੇ ਵਿੱਚ ਵਾਵਰੋਲੇ ਦੇ ਨਾਂ ਨਾਲ ਜਾਣਦੇ ਹਾਂ। ਜੀ ਹਾਂ, ਅਮਰੀਕਾ ਦੇ ਵਿੱਚ ਬਹੁਤ ਹੀ ਜ਼ਿਆਦਾ ਖਤਰਨਾਕ ਵਾਵਰੋਲਾ ਆ ਚੁੱਕਾ। ਤੁਸੀਂ ਸੋਸ਼ਲ ਮੀਡੀਆ 'ਤੇ ਅਪਲੋਡ ਹੁੰਦੀਆਂ ਹੋਈਆਂ ਵੀਡੀਓਜ਼ ਨੂੰ ਦੇਖ ਸਕਦੇ ਹੋ। ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਚੈਨਲਸ ਨੇ, ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, ਜਿਨ੍ਹਾਂ ਨੇ ਇਸ ਸਟੋਰਮ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਨੇ ਅਤੇ ਬਹੁਤ ਹੀ ਜ਼ਿਆਦਾ ਤਬਾਹੀ ਉਸਨੇ ਅਮਰੀਕਾ ਦੇ ਵਿੱਚ ਮਚਾ ਰੱਖੀ ਹੈ। ਅਤੇ ਕੁਛ ਟਾਈਮ ਪਹਿਲਾਂ ਰਿਪੋਰਟਰਾਂ ਦੇ ਵੱਲੋਂ ਦੱਸਿਆ ਵੀ ਗਿਆ ਸੀ ਕਿ ਵੀ ਹੈਵੀ ਸਟੋਰਮ ਦੀ ਵਾਰਨਿੰਗ ਦਿੱਤੀ ਗਈ ਸੀ ਅਤੇ Tornado ਦੇ ਆਉਣ ਦੀ ਪੂਰੀ ਪੂਰੀ ਸੰਭਾਵਨਾ ਜੋ ਹੈ ਅਮਰੀਕਾ ਦੇਸ਼ ਨੂੰ ਮਿਲ ਚੁੱਕੀ ਸੀ, ਪਰ ਫਿਰ ਵੀ ਮੌਸਮ ਵਿਭਾਗ ਇਸ ਦੇ ਉੱਤੇ ਕੁਛ ਨਹੀਂ ਕਰ ਸਕਿਆ। ਤੁਸੀਂ ਦੇਖ ਸਕਦੇ ਹੋ ਵੀਡੀਓਜ਼ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਸ ਸਟੋਰਮ ਨੇ, ਇਸ ਵਾਵਰੋਲੇ ਨੇ ਅਤੇ ਇਸ Tornado ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੈ। ਗੱਡੀਆਂ ਦੀ ਗੱਡੀਆਂ ਉਡਾ ਕੇ ਉਹ ਲੈ ਗਿਆ। ਲੋਕਾਂ ਦੇ ਚੀਕਾਂ ਚਿੱਲਾਣ ਦੀਆਂ ਆਵਾਜ਼ਾਂ ਇਸ ਵੀਡੀਓ ਦੇ ਵਿੱਚ ਸੁਣਨ ਨੂੰ ਮਿਲ ਰਹੀਆਂ ਹਨ। ਪਲੱਸ ਲੋਕਾਂ ਦੇ ਘਰਾਂ ਦੇ ਵਿੱਚੋਂ ਸਮਾਨ, ਕੁਰਸੀਆਂ, ਮੇਜ਼, ਇੱਥੋਂ ਤੱਕ ਕਿ ਗੈਸ ਸਟੇਸ਼ਨ 'ਤੇ ਵੀ ਬਹੁਤ ਜ਼ਿਆਦਾ ਹੰਗਾਮਾ ਹੋ ਚੁੱਕਿਆ ਹੈ ਕਿ ਵੱਡੇ ਵੱਡੇ ਬਿਲਡਿੰਗਾਂ ਨੂੰ, ਜੋ ਲੱਕੜ ਦੇ ਮਕਾਨ ਸਨ ਅਤੇ ਹੋਰ ਚੀਜ਼ਾਂ, Tornado ਆਪਣੇ ਨਾਲ ਉਡਾ ਕੇ ਲੈ ਗਿਆ ਅਤੇ ਅਮਰੀਕਾ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਉਸਨੇ ਕਰ ਦਿੱਤਾ। ਦੋਸਤੋ, ਇਸ ਤੂਫਾਨ ਦੀ ਜੋ ਵਾਰਨਿੰਗ ਹੈ ਅਮਰੀਕਾ ਤੋਂ ਬਾਅਦ Canada ਵਾਸੀਆਂ ਨੂੰ ਵੀ ਮਿਲ ਚੁੱਕੀ ਹੈ ਕਿ ਉਹ Tornado ਕਿਤੇ ਨਾ ਕਿਤੇ ਅਮਰੀਕਾ ਤੋਂ ਨਿਕਲ ਕੇ ਦੁਬਾਰਾ ਇਹ ਜਿਹੜੀ ਚੀਜ਼ ਹੈ ਵਾਪਰ ਸਕਦੀ ਹੈ, ਅਮਰੀਕਾ ਤੋਂ Canada ਵੀ ਇਹ ਚੀਜ਼ ਪਹੁੰਚ ਸਕਦੀ ਹੈ। ਅਤੇ ਸਰਕਾਰ ਦੁਆਰਾ ਲੋਕਾਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਹੈ ਅਤੇ ਅਲਰਟ ਜਾਰੀ ਕੀਤੇ ਜਾ ਰਹੇ ਹਨ ਕਿ ਘੱਟ ਤੋਂ ਘੱਟ ਆਪਣਾ ਪੈਸਾ ਖਰਚਿਆ ਜਾਵੇ ਅਤੇ ਵੱਧ ਤੋਂ ਵੱਧ ਆਪਣੇ ਘਰੇ ਜ਼ਰੂਰਤ ਦੀਆਂ ਚੀਜ਼ਾਂ ਇਕੱਠੀਆਂ ਕਰਕੇ ਰੱਖੀਆਂ ਜਾ ਸਕਣ, ਕਿਉਂਕਿ ਮੌਸਮ ਵਿਭਾਗ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਤੂਫਾਨ ਦੁਬਾਰਾ ਦੇਖਣ ਨੂੰ ਮਿਲ ਸਕਦਾ ਹੈ Canada ਦੀ ਧਰਤੀ ਉੱਤੇ ਵੀ। ਧੰਨਵਾਦ ਦੋਸਤੋ।